ਖੰਨਾ ਪੁਲਿਸ ਨੇ ਇੱਕ ਔਰਤ ਦੇ ਅੰਨੇ ਕਤਲ ਕੇਸ ਨੂੰ ਮਹਿਜ਼ 15 ਘੰਟਿਆਂ ਦੇ ਵਿੱਚ ਹੱਲ ਕੀਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਖੰਨਾ ਨਜ਼ਦੀਕ ਪੈਂਦੇ ਪਿੰਡ ਅਲੌੜ ਦੇ ਖੇਤਾਂ ਵਿੱਚੋਂ ਇੱਕ 15-16 ਸਾਲਾਂ ਲੜਕੀ ਦੀ ਨਗਨ ਹਾਲਤ ਦੇ ਵਿੱਚ ਲਾਸ਼ ਬਰਾਮਦ ਹੋਈ ਸੀ ਜੋ ਕਿ ਪ੍ਰਵਾਸੀ ਜਾਪ ਰਹੀ ਸੀ ਪੁਲਿਸ ਨੇ ਸ਼ਨਾਖਤ ਕਰਵਾ ਕੇ ਜੋ ਦੋਸ਼ੀ ਹੈ ਉਸ ਨੂੰ ਮਹਿਜ਼ 15 ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਦੋਸ਼ੀ ਨੇ ਕਬੂਲਿਆ ਕਿ ਉਸਨੇ ਲੜਕੀ ਨੂੰ ਰੇਪ ਕਰਨ ਦੀ ਕੋਸ਼ਿਸ਼ ਕੀਤੀ ਜਿਸ ਦਾ ਲੜਕੀ ਨੇ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਇਸ ਨੇ ਉਸ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ। ਆਓ ਸੁਣਦੇ ਹਾਂ ਪੁਲਿਸ ਨੇ ਹੋਰ ਕਿਹੜੇ ਅਹਿਮ ਖੁਲਾਸੇ ਕੀਤੇ। ਸੋ ਆ ਐਸ ਐਚ ਓ ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਲੋਰਦਿਆਂ ਨੇ ਵੀ ਪਿੰਡ ਲੋਰਦ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪਈ ਹੋਈ ਹੈ। ਉਹ ਜਾ ਕੇ ਦੇਖਿਆ ਇੱਕ 16-17 ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀ ਜਿਹਦੀ ਉਦੋਂ ਮੌਕੇ ਤੇ شناخت ਨਹੀਂ ਹੋ ਸਕੀ ਤੇ ਉਹਦੇ ਚ ਅਸੀਂ ਇਹਨਾਂ ਦੇ ਬਿਆਨ ਤੇ ਹੀ ਐਫ ਆਈ ਆਰ ਨੰਬਰ 40 ਅਧੀਨ ਤਰਤ 103 1 ਪੀ ਐਨ ਐਸ ਦਰਜ ਕਰ ਲਈ ਸੀ ਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ ਇਹਦੀ ਡੈੱਡ ਬੋਡੀ ਅਸੀਂ ਇੱਥੇ ਮਾਰਚਰੀਚ ਰਖਵਾਤੀ ਇਸ਼ਤਿਹਾਰ ਸ਼ੁਰੂ ਹੋ ਗਿਆ ਜਾਰੀ ਕਰਤਾ ਉਹਨੂੰ ਐਸ ਐਚਓ सदर ਨੇ ਅੱਗੇ ਸੋਸ਼ਲ ਮੀਡੀਆ ਤੇ ਵੀ ਪਾਇਆ ਜਿਹਦੇ ਤੋਂ ਇਹਦੀ ਪਛਾਣ ਹੋ ਸਕੇ ਤੇ ਇਹ ਇੱਥੇ ਪਛੋ ਯੂਪ ਦੇ ਰਹਿਣ ਵਾਲੇ ਐ ਤੇ ਇੱਥੇ ਗੋਵਿੰਦਗੜ੍ਹ ਮੰਡੀ ਰਹਿੰਦੇ ਸੀਗੇ ਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਂਚਚਾਨ ਵਾਲਾ ਸੀ ਰਾਜਮਿਸਤਰੀ ਦਾ ਕੰਮ ਕਰਦਾ ਸੀ ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰਾਂਗੂਲੇਟ ਕਰਕੇ ਇਹਦੀ ਡੈਥ ਇਹਨੇ ਕਤਲ ਕਰਤਾ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ। ਤੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਪੋਸਟਮਾਰਟਮ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ ਅੱਗੇ ਤਫਤੀਸ਼ ਚੋਸ ਨੇ ਹੋ ਜੀਆ ਪਰ ਅਦਾਬਾ ਕੀਤਾ ਜਾਊਗਾ ਸਰ ਪਹਿਲਾਂ ਇਹ ਕੇਸ ਦਾ ਜੀ ਹੈ ਇੱਕ ਤਾਂ ਇਹ ਜੀ ਹੁਣੇ ਇਹਦੀ ਗ੍ਰਿਫਤਾਰੀ ਹੋਈ ਹੈ ਜੀ ਪੁੱਛ ਕੇ ਸੁਜਾਰੀ ਹੈ ਜੀ ਅੱਗੇ ਜੋ ਦੋਸ਼ਤ ਸਾਹਮਣੇ ਆਉਣਗੇ ਤੁਹਾਨੂੰ ਥੋੜਾ ਜਿਹਾ ਸਾਂਝੀ ਕੀਤਾ ਜਾਣਗੇ ਇਸ ਤਰ੍ਹਾਂ ਲੜਕੀ ਨਾਲ ਗਏ ਜੀ ਇਹਦੀ ਪ੍ਰੋਫਾਈਲ ਜੀ ਕਿੰਨੀ ਉਮਰ ਆ ਕੋਈ ਮੈਰਿਡਾ ਹਨ ਮੈਰਿਡਾ ਜੀ ਲੜਕੀ ਨਹੀਂ ਇਹ ਤਾਂ ਦੋਸ਼ੀ ਪਰਿਆ ਜੀ ਦੋਸ਼ੀ ਹਨ ਮੈਰਿਡਾ ਜੀ ਦੋਸ਼ੀ ਮੈਰਿਡਾ ਮੈਰਿਡਾ ਲੜਕੀ ਹਨ ਹਨ ਲੜਕੀ ਹਨ ਮੈਰਿਡਾ ਦੋ ਇਹੋ ਕੀ ਮਿਸਤਰੀ ਦਾ ਕੰਮ ਕਰਦਾ ਨਾਲ ਰਾਜ ਮਿਸਤਰੀ ਦਾ ਕੰਮ ਕਰਦਾ ਇਹ ਦੰਦਾ ਗੁੰਮ ਕਰੀ ਜੀ ਗੁੰਮ ਕਰਦਾ ਕਿਛੋ ਇੱਕ ਤਰ੍ਹਾਂ ਦਾ ਸਰ ਇਹ ਬਿਹਾਰ ਬਿਹਾਰ ਦਾ ਜੀ ਪਰ ਕਿੰਨੇ ਇੱਕ ਜਲਦੀ ਕਿੰਨੇ ਘੰਟੇ ਜਿਹੜਾ ਪੋਰਚ ਨਾ ਬੇਸ ਕਰ ਲਿਆ ਗਲਾਈਂਡ ਮਟਰ ਇਹ ਦੇਖੋ ਕੱਲ ਮਾਰਨਿੰਗ ਸਾਨੂੰ ਇਤਲਾ ਮਿਲੀ ਹੈ ਤੇ ਡੈਡ ਬੋਡੀ ਕਰਦੇ ਚ ਲਈ ਹੈ ਕੱਲ ਤੁਹਾਨੂੰ ਪਤਾ ਹੀ ਹੈ ਵੀ ਸਾਰੀ ਖੰਨਾ ਪੁਲਿਸ ਉਧਰ ਵੀ ਬਿਜ਼ੀ ਸੀ ਦੀ ਮਲਾਉਦ ਵਾਲੇ ਕੇਸ ਚ ਤੇ ਉਸ ਤੋਂ ਬਾਅਦ ਐਸ ਐਚਓ ਸਦਰ ਨੇ ਹੀ ਰਾਤ ਇਹਦਾ ਪਤਾ ਕੀਤਾ ਤੇ ਅੱਜ ਇਹਨੂੰ ਅਰੈਸਟ ਕਰ ਲਿਆ 24 ਘੰਟੇ ਨੰਦਰੰਦਰ ਦੇ ਸੜਕ ਹੋ ਗਿਆ